ਸਵਾਗਤ ਹੈ ਜੀ Exam victory ਚੈਨਲ ਤੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਜੋ ਸਾਡਾ ਅੱਜ ਦਾ ਕੁਐਸਚਨ ਹੈ, ਉਹ ਹੈ ਸਭ ਤੋਂ ਪਹਿਲਾਂ, ਬਾਲ ਕੇਂਦਰਿਤ ਸਿੱਖਿਆ ਦਾ ਅਰਥ ਹੈ ਬੱਚੇ ਦੇ ਵਿਅਕਤੀਤਵ ਦਾ ਵਿਕਾਸ ਕਰਨਾ। ਬਾਲ ਕੇਂਦਰਿਤ ਸਿੱਖਿਆ ਦਾ ਅਰਥ ਕੀ ਹੈ? ਬੱਚੇ ਦੇ ਵਿਅਕਤੀਤਵ ਦਾ ਵਿਕਾਸ ਕਰਨਾ। ਨੰਬਰ ਦੋ ਤੇ ਸਾਡੇ ਕੋਲ ਆਉਂਦਾ, ਬੱਚੇ ਦੇ ਕਿਹੜੇ ਪੱਖ ਦਾ ਵਿਕਾਸ ਸਭ ਤੋਂ ਪਹਿਲਾਂ ਕਰਨਾ ਚਾਹੀਦਾ ਹੈ? ਗਤੀਆਤਮਕ ਪੱਖ ਦਾ ਵਿਕਾਸ ਸਭ ਤੋਂ ਪਹਿਲਾਂ ਬੱਚੇ ਦੇ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਸਾਡੇ ਕੋਲ ਆਉਂਦਾ ਹੈ, ਬਾਲ ਕੇਂਦਰਿਤ ਸਿੱਖਿਆ ਦਾ ਉਦੇਸ਼ ਕੀ ਹੈ ਜੀ? ਬੱਚਿਆਂ ਦੀਆਂ ਜ਼ਰੂਰਤਾਂ ਦੇ ਅਨੁਰੂਪ ਪੜ੍ਹਾਉਣਾ। ਇਹ ਕੀ ਹੈਗਾ? ਬਾਲ ਕੇਂਦਰਿਤ ਸਿੱਖਿਆ ਦਾ ਉਦੇਸ਼ ਮੰਨਿਆ ਜਾਂਦਾ ਹੈ। ਇਸ ਤੋਂ ਬਾਅਦ ਸਾਡੇ ਕੋਲ ਅਗਲਾ ਕੁਐਸਚਨ ਆਉਂਦਾ ਹੈ ਚੌਥਾ, ਬੱਚੇ ਦੀ ਸਿੱਖਿਆ ਦਾ ਆਰੰਭ ਕਿਹੜੀ ਭਾਸ਼ਾ ਵਿੱਚ ਕਰਨਾ ਚਾਹੀਦਾ ਹੈ? ਬੱਚੇ ਦੀ ਸਿੱਖਿਆ ਦਾ ਜਿਹੜਾ ਆਰੰਭ ਹੈਗਾ, ਸਟਾਰਟਿੰਗ ਹੈਗੀ, ਉਹ ਮਾਤਰ ਭਾਸ਼ਾ ਵਿੱਚ ਕਰਨੀ ਚਾਹੀਦੀ ਹੈ। ਉਹਦੇ ਵਿੱਚ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਸਮਝ ਪਾਉਂਦਾ ਗਾ, ਠੀਕ ਹੈ, ਮਾਤਰ ਭਾਸ਼ਾ ਵਿੱਚ। ਅਧਿਆਪਕ ਨੂੰ ਵਰਗ ਦੇ ਜਿਹੜੇ ਅਧਿਆਪਕ ਨੂੰ ਬੱਚਿਆਂ ਦੇ ਵਰਗ ਅਧਿਆਪਕ ਨੂੰ ਵਰਗ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਸਮੇਂ ਆਪਣੀ ਨਜ਼ਰ ਕਿਹੋ ਜਿਹੀ ਰੱਖਣੀ ਚਾਹੀਦੀ ਹੈ? ਸਾਰੇ ਬੱਚਿਆਂ 'ਤੇ ਸਾਰੇ ਬੱਚਿਆਂ 'ਤੇ ਜਿਹੜੀ ਨਜ਼ਰ ਰੱਖਣੀ ਚਾਹੀਦੀ ਹੈ ਅਧਿਆਪਕ ਵਰਗ ਨੂੰ ਬੱਚਿਆਂ ਨੂੰ ਪੜ੍ਹਾਉਂਦੇ ਸਮੇਂ, ਠੀਕ ਹੈ। ਗਤੀਵਾਦੀ ਸਿੱਖਿਆ ਦਾ ਮੁੱਖ ਉਦੇਸ਼ ਹੈ ਬੱਚਿਆਂ ਦਾ ਸੰਪੂਰਨ ਵਿਕਾਸ ਕਰਨਾ। ਇਸ ਤੋਂ ਬਾਅਦ ਸਾਡੇ ਕੋਲੇ ਜਿਹੜਾ ਝੁੰਡ ਵਰਗ ਦਾ ਜਿਹੜਾ ਸਮਾਜੀਕਰਨ ਫਾਰਮੂਲਾ ਗਾ, ਉਹ ਕੀ ਆਉਂਦਾ ਗਾ? ਵਿਅਕਤੀ ਪਲੱਸ ਸਮਾਜ ਬਰਾਬਰ ਹੈ ਸਮਾਜਿਕ ਵਿਵਹਾਰ ਇਕੁਅਲ ਟੂ ਸਮਾਜੀਕਰਨ। ਇਹ ਹੈ ਝੁੰਡ ਦਾ ਵਰਗੀਕਰਨ, ਸਮਾਜੀਕਰਨ ਦਾ ਫਾਰਮੂਲਾ ਗਾ ਇਹ, ਠੀਕ ਹੈ। ਉਹ ਮਤਲਬ ਕਿ ਸਮਾਜੀਕਰਨ ਉਹ ਪ੍ਰਕਿਰਿਆ ਹੈ ਜਿਸ ਦੁਆਰਾ ਵਿਅਕਤੀ ਸਮਾਜ ਦੇ ਮਾਨਦੰਡਾਂ ਅਨੁਸਾਰ ਕਾਰਜ ਕਰਨਾ ਸਿੱਖਦਾ ਹੈ। ਇਹ ਕਿਸ ਦਾ ਕਥਨ ਹੈ? ਆਗਮਨ ਅਤੇ ਨਿਕ ਨਿਮਕਾਫ ਦਾ। ਸਮਾਜੀਕਰਨ ਇੱਕ ਪ੍ਰਕਿਰਿਆ ਹੈ, ਕੀ ਹੈ? ਨਿਰੰਤਰ, ਠੀਕ ਹੈ। ਸਮਾਜ ਵਿੱਚ ਕਿਹੜੇ ਤੱਤ ਪਾਏ ਜਾਂਦੇ ਹਨ? ਪਰਿਵਾਰਕ, ਆਰਥਿਕ, ਰਾਜਨੀਤਿਕ, ਸਾਰੇ ਤੱਤ ਜਿਹੜੇ ਨੇ ਪਾਏ ਜਾਂਦੇ ਨੇ। ਬੱਚੇ ਕਿਸ ਨਾਲ ਮਿਲ ਕੇ ਨਵੇਂ ਸਮਾਜ ਦੀ ਰਚਨਾ ਕਰਦੇ ਨੇ? ਪਰਿਵਾਰ ਨਾਲ ਮਿਲ ਕੇ ਨਵੇਂ ਸਮਾਜ ਦੀ ਰਚਨਾ ਕਰਦੇ ਨੇ। ਸਮਾਜ ਜਿਹੜਾ ਗਾ ਜ਼ਿੰਮੇਵਾਰ ਹੈ ਬੱਚਿਆਂ ਦੇ ਡੈਸ਼ ਲਈ, ਸਰਬਪੱਖੀ ਵਿਕਾਸ ਲਈ, ਠੀਕ ਹੈ। ਸਮਾਜ ਦੀ ਸਮੂਹਿਕ ਸੰਰਚਨਾ ਹੁੰਦੀ ਹੈ ਬੱਚਿਆਂ ਦੁਆਰਾ, ਪਰਿਵਾਰ ਦੁਆਰਾ, ਸੰਚਾਰ ਸਾਧਨਾਂ ਦੁਆਰਾ, ਉਪਰੋਕਤ ਸਾਰਿਆਂ ਦੁਆਰਾ ਹੀ ਜਿਹੜੀ ਹੈਗੀ ਸਮਾਜ ਦੀ ਜਿਹੜੀ ਸਮੂਹਿਕ ਸੰਰਚਨਾ ਹੁੰਦੀ ਹੈ। ਅਗਲਾ ਕੁਐਸਚਨ ਹੈ, ਸਮਾਜਿਕ ਲੋੜਾਂ ਕੀ ਹਨ? ਦੇਖੋ, ਸਮਾਜਿਕ ਰੀਤੀ ਰਿਵਾਜ, ਸਮਾਜਿਕ ਕਦਰਾਂ ਕੀਮਤਾਂ, ਸਮਾਜਿਕ ਸੰਬੰਧ, ਉਪਰੋਕਤ ਸਾਰੇ ਹੀ ਇਹਦੇ ਵਿੱਚ ਕੀ ਆ, ਇਨਕਲੂਡ ਹੋ ਜਾਣਗੇ। ਪਰਿਵਾਰ ਸਮਾਜ ਦੀ ਇਕਾਈ ਹੈ, ਕੀ ਹੈ? ਮੁੱਢਲੀ ਇਕਾਈ ਮੰਨਿਆ ਜਾਂਦਾ ਹੈ ਪਰਿਵਾਰ ਨੂੰ। ਇੰਡੀਪਲ ਜਾਂ ਪਛਾਣ ਦੀ ਅਵਸਥਾ ਉਮਰ ਦੇ ਕਿਸ ਪੜਾਅ 'ਤੇ ਹੁੰਦੀ ਹੈ? ਚਾਰ ਤੋਂ ਤੇਰ੍ਹਾਂ ਸਾਲ ਦੀ ਉਮਰ ਦੇ ਵਿੱਚ ਹੋ ਜਾਂਦੀ ਹੈਗੀ ਇਹ। ਬੱਚਿਆਂ ਵਿੱਚ ਕਿਸ ਉਮਰ ਵਿੱਚ ਸੁਪਰ ਈਗੋ ਸਭ ਤੋਂ ਜ਼ਿਆਦਾ ਹੁੰਦੀ ਹੈ? ਕਿਸ਼ੋਰ ਅਵਸਥਾ ਦੇ ਵਿੱਚ ਕੀ ਹੈਗਾ? ਸੁਪਰ ਈਗੋ ਸਭ ਤੋਂ ਜ਼ਿਆਦਾ ਹੁੰਦੀ ਹੈ ਬੱਚਿਆਂ ਦੇ ਵਿੱਚ। ਜਾਨਸਨ ਅਨੁਸਾਰ ਸਮਾਜੀਕਰਨ ਸਮਾਜ ਦੇ ਨਿਯਮਾਂ ਦੇ ਅਨੁਸਾਰ ਸਿੱਖਣ ਦੀ ਪ੍ਰਕਿਰਿਆ ਹੈ। ਕੀ ਹੈਗਾ ਇਹ? ਜੀਵ ਰਚਨਾ।
ਕੀ ਇਹਦਾ? ਜੀਵ ਰਚਨਾ, ਵਿਅਕਤੀ, ਸਮਾਜ, ਉਪਰੋਕਤ ਸਾਰੇ। ਕੀ ਆ ਜੂਗਾ ਇਹਦਾ? ਉਪਰੋਕਤ ਸਾਰੇ ਆ ਜੂਗਾ, ਠੀਕ ਹੈ। ਸਮਾਜੀਕਰਨ ਦੇ ਸਮਾਜ ਦੇ ਨਿਯਮਾਂ ਅਨੁਸਾਰ ਸਿੱਖਣ ਦੀ ਪ੍ਰਕਿਰਿਆ, ਸਮਾਜ, ਜੀਵ ਰਚਨਾ, ਵਿਅਕਤੀ, ਸਾਰਿਆਂ ਦੇ ਵਿੱਚ ਆ। ਸੱਠਵਾਂ ਕੁਐਸਚਨ, ਅਗਲਾ ਮਤਲਬ ਕਿ ਕੁਐਸਚਨ ਹੈ ਸਾਡੇ ਲਈ, ਕਿਸ ਅਵਸਥਾ ਵਿੱਚ ਵਿਚਰਦਿਆਂ ਭੂਮੀ ਭੂਮਿਕ ਸੰਘਰਸ਼ ਦਾ ਸਾਹਮਣਾ ਕਰਨਾ ਪੈਂਦਾ ਹੈ? ਯੁਵਾ ਅਵਸਥਾ ਵਿੱਚ ਵਿਚਰਦਿਆਂ ਜਿਹੜਾ ਭੂਮਿਕ ਸੰਘਰਸ਼ ਦਾ ਸਾਹਮਣਾ ਕਰਨਾ ਪੈਂਦਾ ਹੈ, ਯੁਵਾ ਅਵਸਥਾ, ਠੀਕ ਹੈ। ਇਹ ਸੀ ਸਾਡੇ ਇਹ ਸੀ ਸਾਡੇ ਅੱਜ ਦੇ ਕੁਐਸਚਨ। ਇਹ ਜਿਹੜਾ ਪੇਜ ਹੈਗਾ, ਇਹ ਇੱਧਰ ਉੱਧਰ ਹੋ ਗਿਆ ਸੀਗਾ ਮੇਰੇ ਤੋਂ, ਅਤੇ ਮੈਂ ਤਾਂ ਕਰਕੇ ਇੱਦਾਂ ਹੀ ਤੁਹਾਨੂੰ ਇਹ ਜਿਹੜੇ ਕਰਵਾ ਦਿੱਤੇ ਨੇਗੇ, ਕਿਉਂਕਿ ਆਪਾਂ ਨੂੰ ਤਾਂ ਕੁਐਸਚਨ ਚਾਹੀਦੇ ਹੈਗੇ ਆ ਨਾ, ਕਿੱਦਾਂ ਵੀ ਹੋਣ ਉਹ। ਅਤੇ ਆਪਣੇ ਜਿਹੜੇ ਕੁਐਸਚਨ ਹੈਗੇ, ਇਹ ਇੰਨੇ ਕੁ ਸੀਗੇ ਅੱਜ ਦੇ ਬਣਦੇ। ਅਗਲਾ ਟੋਪਿਕ ਤੁਹਾਨੂੰ ਫਿਰ ਲੈ ਕੇ ਆਵਾਂਗੇ। ਧੰਨਵਾਦ।